ਪੰਜਾਬ ਦੇ ਵਿੱਚ ਅੱਜ ਇੱਕ ਵੱਡਾ ਫੈਸਲਾ ਆਂਦਾ ਵਾ। ਇਸ ਫੈਸਲੇ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾਈ ਜਾ ਰਹੀ ਹੈ ਤੇ ਇਸ ਸਜ਼ਾ ਤੋਂ ਬਾਅਦ ਸ਼ਿਕਾਇਤਕਰਤਾ ਰਜਿੰਦਰ ਦੀਪਾ, ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ FIR ਹੁੰਦੀ ਹੈ ਤੇ ਮੁੜ ਕੇ 15 ਸਾਲ ਬਾਅਦ ਇਸ ਦੇ ਉੱਤੇ ਫੈਸਲਾ ਆਂਦਾ ਵਾ। ਰਜਿੰਦਰ ਦੀਪਾ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ Charcha ਜੀ।
ਹਾਂਜੀ, thank you brother.
Sir, 15 ਸਾਲ ਪਹਿਲਾਂ ਦਾ ਮਾਮਲਾ ਜਿਸ ਦੇ ਉੱਤੇ ਅੱਜ ਫੈਸਲਾ ਆਇਆ, ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਸਮੇਤ ਕਈ ਹੋਰ ਆਰੋਪੀਆਂ ਨੂੰ ਸਜ਼ਾ ਦਾ ਐਲਾਨ ਹੋਇਆ ਵਾ। ਕੀ ਸੀਗਾ ਮਾਮਲਾ, ਕੀ ਸੀਗਾ ਜਿਸ ਦੇ ਉੱਤੇ ਅੱਜ ਫੈਸਲਾ ਸੁਣਾਇਆ ਗਿਆ?
ਹਾਂਜੀ। ਇਹ ਮਾਰਚ 2008 ਦਾ ਮਸਲਾ ਹੈ। ਅਮਨ ਅਰੋੜਾ ਦੇ ਸਾਹਮਣੇ ਹੀ ਮੇਰਾ ਘਰ ਹੈ, ਮੇਰਾ ਆਫਿਸ ਹੈ ਉੱਥੇ ਮੈਂ ਚੰਡੀਗੜ੍ਹ ਗਿਆ ਹੋਇਆ ਸੀ।
ਜੀ।
ਇਹਨਾਂ ਦੇ ਮਦਰ ਪਰਮੇਸ਼ਵਰੀ ਦੇਵੀ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੇਰੇ ਘਰ ਤੇ ਕਬਜ਼ਾ ਕੀਤਾ ਜਾਵੇ। ਦੋ ਪੋਰਸ਼ਨ ਹੈ, ਤਾਂ ਕਿ ਇੱਕ ਪੋਰਸ਼ਨ ਵਿੱਚੋਂ ਬੰਦ ਕਰਕੇ ਇੱਕ ਪੋਰਸ਼ਨ ਤੇ ਕਬਜ਼ਾ ਕੀਤਾ ਜਾਵੇ।
ਜੀ।
ਸੋ ਮੈਨੂੰ ਮੇਰੇ ਪੀਏ ਨੇ ਦੱਸਿਆ ਕਿ ਆਹ ਕੁਝ ਹੋ ਰਿਹਾ ਹੈ। ਮੈਂ DSP ਸਾਹਿਬ ਨੂੰ ਫੋਨ ਕੀਤਾ ਕਿ ਜੀ ਆਹ ਕੁਝ ਹੋ ਰਿਹਾ, ਰੋਕਿਆ ਜਾਵੇ। ਉਹਨਾਂ ਨੇ SHO ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਹ ਰੁਕੇ ਨਹੀਂ। ਸਾਡੀ ਪਾਵਰ ਜ਼ਿਆਦਾ ਸੀ, ਤਾਕਤ ਸੀ, ਉੱਤੋਂ ਫੋਨ ਹੋਇਆ ਹੋਇਆ ਸੀ।
ਜੀ।
ਮੈਂ ਸ਼ਾਮ ਨੂੰ ਜਦੋਂ ਆਇਆ 4:30 ਵਜੇ, ਮੈਂ ਤੇ ਮੇਰੀ ਵਾਈਫ ਸੋਨੀਆ ਅਰੋੜਾ, ਤੇ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਮਨ ਅਰੋੜਾ ਤੇ ਇਹਦੇ ਸਾਥੀਆਂ ਨੇ, ਜਿਹੜੇ ਪਹਿਲਾਂ ਹੀ ਆਪਦੇ ਘਰ ਸਾਹਮਣੇ ਘਰ ਆ ਉੱਥੇ ਇਕੱਠੇ ਸੀਗੇ, ਡਾਂਗਾਂ ਤੇ ਰੋੜਾਂ ਨਾਲ ਮੇਰੇ ਤੇ ਅਟੈਕ ਕਰਤਾ।
ਜੀ।
ਮੇਰੇ ਬਹੁਤ ਸੱਟਾਂ ਮਾਰੀਆਂ। ਮੈਂ ਹਸਪਤਾਲ 'ਚ ਗਿਆ ਔਰ ਮੇਰਾ ਬਿਆਨ ਤਾਂ ਲਿਆ ਪੁਲਿਸ ਨੇ, ਪਰ ਮੈਨੂੰ ਅਗਲੇ ਦਿਨ ਹੀ ਪਤਾ ਲੱਗਿਆ ਕਿ ਮੇਰੇ ਤੇ ਹੀ ਪਰਚਾ ਕਰਤਾ, 307 ਦਾ ਬਣਾਤਾ।
ਜੀ।
ਇੰਨਾ ਧੱਕਾ ਉਦੋਂ ਕੀਤਾ ਉਦੋਂ ਦੀ ਪੁਲਿਸ ਨੇ।
ਓਕੇ।
ਤੇ ਮੈਂ ਚਲੋ ਥੋੜ੍ਹਾ ਜਿਹਾ ਪਾਸੇ ਹੋ ਗਿਆ, ਬੇਲ ਲਾਈ, ਹਾਈ ਕੋਰਟ ਤੋਂ ਵੀ ਬੇਲ ਨਹੀਂ ਮੇਰੀ ਹੋਈ, ਤੇ ਜਾ ਕੇ ਚਲੋ ਫਿਰ ਇਨਕੁਆਇਰੀ ਲਵਾਈ, ਇਨਕੁਆਇਰੀ 'ਚ 307 ਟੁੱਟ ਗਈ ਔਰ ਮੇਰੀ ਬੇਲ ਹੋ ਗਈ। ਔਰ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਕੋਸ਼ਿਸ਼ ਕਰਦਾ ਰਿਹਾ ਕਿ ਮੇਰੀ ਕੰਪਲੇਂਟ ਤੁਸੀਂ ਕਿਉਂ ਨਹੀਂ ਨੋਟ ਕੀਤੀ, ਮੇਰੇ ਬਿਆਨ ਤਾਂ ਲਏ ਸੀ ਹਸਪਤਾਲ 'ਚ, DSP ਨੇ ਮੌਕਾ ਵੀ ਵੇਖਿਆ ਸੀ, ਕਿਉਂ ਨਹੀਂ ਕੀਤੀ?
ਜੀ। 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 ਜੀ।
ਉਹ ਕਹਿੰਦੇ ਰਹੇ ਜੀ ਕ੍ਰਾਸ ਕੇਸ ਹੋਏਗਾ। ਪਰ ਜਦੋਂ 5-7 ਮਹੀਨਿਆਂ ਬਾਅਦ ਚਲਾਨ ਪੇਸ਼ ਕਰਤਾ, ਮੇਰੇ ਵੱਲੋਂ ਕੋਈ ਕੰਪਲੇਂਟ ਨਹੀਂ ਲਈ।
ਜੀ।
ਫਿਰ ਮੈਂ ਕੋਰਟ 'ਚ ਗਿਆ, ਸੁਨਾਮ ਕੋਰਟ 'ਚ, ਉੱਥੇ ਪ੍ਰਾਈਵੇਟ ਕੰਪਲੇਂਟ ਪਾਈ, ਮੈਂ ਇਸਤਗਾਸਾ ਪਾਇਆ।
ਜੀ। ਜੀ।
ਉੱਥੇ ਫਿਰ ਇਹਨਾਂ ਤੇ 452।
ਤੁਸੀਂ ਕੋਰਟ ਦਾ ਰੁਖ ਕੀਤਾ ਪੁਲਿਸ ਤੋਂ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੁਹਾਨੂੰ?
ਹਾਂ, ਪੁਲਿਸ ਤੋਂ ਮੈਨੂੰ ਨਿਆਂ ਨਹੀਂ ਮਿਲਿਆ, ਕੋਰਟ 'ਚ ਗਿਆ ਔਰ ਉਸ ਦੇ ਕੇਸ 'ਚ।
ਦੀਪਾ ਜੀ, ਮੈਂ ਇੱਥੇ ਰੋਕਣਾ ਚਾਹੁੰਦਾ ਵਿੱਚ ਇੱਕ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਕਲੀਅਰ ਕਰ ਦਿਓ ਕਿ ਤੁਹਾਡੀ ਅਮਨ ਅਰੋੜਾ ਦੇ ਨਾਲ ਕੀ ਰਿਸ਼ਤੇਦਾਰੀ ਹੈ। ਕਿਹਾ ਜਾ ਰਿਹਾ ਕਿ ਪਰਿਵਾਰਿਕ ਝਗੜੇ ਦੇ ਚਲਦੇ ਜਿਹੜਾ ਫੈਸਲਾ ਆਇਆ ਵਾ, ਪਰਿਵਾਰਿਕ ਝਗੜਾ ਸੀਗਾ, ਰਿਸ਼ਤੇਦਾਰੀ ਕੀ ਹੈ ਤੁਹਾਡੀ, ਉਹ ਥੋੜ੍ਹੀ ਦਰਸ਼ਕਾਂ ਨੂੰ ਕਲੀਅਰ ਕਰ ਦਿਓ।
ਰਿਸ਼ਤੇਦਾਰੀ ਤਾਂ ਮੇਰਾ ਜਿਵੇਂ ਰਿਸ਼ਤੇਦਾਰੀ 'ਚ ਸਾਲਾ ਕਹਿੰਦੇ ਆ, ਸਾਲੇ ਨੂੰ ਉਵੇਂ ਨਾ ਲਓ। ਮੇਰਾ ਇਹ ਬ੍ਰਦਰ ਇਨ ਲਾ ਛੋਟਾ ਸਾਲਾ ਹੈ। ਇਹ ਚਾਰ ਭੈਣ ਭਰਾ ਸੀ, ਮੇਰੀ ਵਾਈਫ ਸਭ ਤੋਂ ਵੱਡੇ ਸੀ, ਵੱਡੇ ਹੈ।
ਜੀ। ਜੀ।
ਉਸ ਤੋਂ ਬਾਅਦ ਮੇਰੀ ਇੱਕ ਹੋਰ ਸਿਸਟਰ ਇਨ ਲਾ ਹੈ, ਇੱਕ ਮੇਰੇ ਬ੍ਰਦਰ ਇਨ ਲਾ ਦੀ ਡੈਥ ਹੋ ਗਈ ਹੈ 2-3 ਸਾਲ ਪਹਿਲਾਂ, ਔਰ ਇਹ ਸਭ ਤੋਂ ਛੋਟਾ ਹੈ ਅਮਨ ਅਰੋੜਾ।
ਜੀ। ਜੀ।
ਮੇਰਾ ਸੱਕਾ ਸਾਲਾ ਹੈ ਮੇਰਾ।
ਠੀਕ ਹੈ। ਫਿਰ ਤੁਸੀਂ ਕੋਰਟ ਦਾ ਰੁਖ ਕੀਤਾ, ਉਸ ਤੋਂ ਬਾਅਦ ਕੀ ਅੱਗੇ ਪ੍ਰੋਸੀਜਰ ਚੱਲਿਆ?
ਹਾਂ, ਕੋਰਟ 'ਚ ਚਲੋ ਅੱਜ 2 ਸਾਲ ਦੀ ਹੋਈ। ਸਾਡੀ ਕੋਸ਼ਿਸ਼ ਸੀ ਕਿ ਇਹਦੇ 'ਚ ਪ੍ਰੋਵੀਜ਼ਨ ਹੈ ਕਿ 7 ਸਾਲ ਦੀ ਕੈਦ ਹੋ ਸਕਦੀ ਹੈ 752, ਜੇ ਤੁਸੀਂ ਮਿੱਥ ਕੇ 452, ਸੌਰੀ 452 ਤੁਸੀਂ ਮਿੱਥ ਕੇ ਪੂਰੀ ਪਲੈਨਿੰਗ ਨਾਲ ਅਟੈਕ ਕਰਦੇ ਹੋ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਹੋ, 7 ਸਾਲ ਦੀ ਪ੍ਰੋਵੀਜ਼ਨ ਹੈ।
452 ਜੀ ਜੀ,
ਅਸੀਂ ਆਪਣੇ ਸਾਰਾ ਆਰਡਰ ਆਇਆ, ਸਾਰਾ ਦੇਖ ਕੇ ਅਗਾਂਹ ਸਲਾਹ ਕਰਕੇ ਕੋਸ਼ਿਸ਼ ਕਰਾਂਗੇ, ਅੱਗੇ ਜਾਵਾਂਗੇ ਕਿ ਸਜ਼ਾ ਵਧਣੀ ਚਾਹੀਦੀ ਹੈ।
ਸਜ਼ਾ ਵਧਣੀ ਚਾਹੀਦੀ ਹੈ। ਹੁਣ ਸਜ਼ਾ ਦਾ ਐਲਾਨ ਹੋਇਆ ਵਾ, ਉਸ ਤੋਂ ਬਾਅਦ ਜ਼ਮਾਨਤ ਵੀ ਉਹਨਾਂ ਨੂੰ ਮਿਲ ਗਈ ਹੈ।
ਹਾਂਜੀ,
ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਉਸ ਨੂੰ ਉਹਨਾਂ ਨੂੰ ਸਜ਼ਾ ਦਾ ਐਲਾਨ ਹੋਇਆ, ਉਸ ਨੂੰ ਲੈ ਕੇ ਤੁਹਾਡਾ ਕੀ ਹੈ ਕਹਿਣਾ?
ਯੈਸ। ਦੇਖੋ, ਕੈਬਨਿਟ ਮੰਤਰੀ ਹੈ, MLA ਹੈ, ਕੈਬਨਿਟ ਮੰਤਰੀ ਹੈ, ਠੀਕ ਹੈ, ਉਹਨਾਂ ਦਾ ਰਾਈਟ ਸੀਗਾ, ਉਹਨਾਂ ਨੂੰ 2 ਸਾਲ ਤੱਕ ਜੇ ਸਜ਼ਾ ਹੁੰਦੀ ਹੈ ਤਾਂ ਬੇਲ ਮਿਲ ਜਾਂਦੀ ਹੈ, ਬੇਲ ਮਿਲੀ ਹੈ। ਪਰ ਇੱਕ ਸੁਪਰੀਮ ਕੋਰਟ ਦੀ ਫਾਈਂਡਿੰਗਸ ਹੈ, ਸੁਪਰੀਮ ਕੋਰਟ ਦਾ ਫੈਸਲਾ ਹੈ 2013 ਦੇ ਵਿੱਚ ਦਾ ਕਿ ਜੇ ਕੋਈ ਪਬਲਿਕ ਰਿਪਰੈਜ਼ੈਂਟੇਟਿਵ ਹੈ, MP ਹੈ, MLA, MC ਹੈ, ਜੇ ਉਹਨੂੰ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਉਹ ਆਪਦੀ ਅਨਸੀਟਡ ਹੁੰਦਾ, ਆਪਦੀ ਮੈਂਬਰਸ਼ਿਪ ਤੋਂ, ਉਹਦੀ ਮੈਂਬਰਸ਼ਿਪ ਵਿਦ ਇਮੀਡੀਏਟ ਇਫੈਕਟ ਖਾਰਿਜ ਹੁੰਦੀ ਹੈ।
ਚੁਣਿਆ
ਸੋ ਮੈਂ ਸਮਝਦਾ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਸਾਹਿਬ ਹੈ, ਉਸ ਚੀਜ਼ ਨੂੰ ਲੈ ਕੇ ਇਮੀਡੀਏਟ ਇਹਨਾਂ ਦੀ ਜਿਹੜੀ ਹੈ ਅਨਸੀਟ ਕਰਨਗੇ, ਇਹਨਾਂ ਦੀ ਐਮਐਲਏਸ਼ਿਪ ਜਾਊ, ਐਮਐਲਏਸ਼ਿਪ ਜਾਊ ਤਾਂ ਮੰਤਰੀਸ਼ਿਪ ਵੀ ਜਾਊਗੀ। ਜਿਵੇਂ ਪਿਛਲੇ ਦਿਨਾਂ 'ਚ ਰਾਹੁਲ ਗਾਂਧੀ ਜੀ ਨੂੰ 2 ਸਾਲ ਦੀ ਕੈਦ ਹੋਈ ਸੀ ਤਾਂ ਮੇਰੇ ਖਿਆਲ ਸੇਮ ਡੇ ਜਾਂ ਨੈਕਸਟ ਡੇ ਸਪੀਕਰ ਓਮ ਬਿਰਲਾ ਜੀ ਨੇ ਜੋ ਪਾਰਲੀਮੈਂਟ ਦੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ।
ਜੀ, ਤੇ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਜਿੰਨੀ ਜਲਦੀ ਰਾਹੁਲ ਗਾਂਧੀ ਨੂੰ ਕੀਤਾ ਸੀਗਾ ਕਿ ਇਸ ਮਾਮਲੇ ਦੇ ਵਿੱਚ ਵੀ ਤੁਸੀਂ ਉਮੀਦ ਕਰਦੇ ਹੋ?
ਹਾਂ, ਅਸੀਂ ਉਸ ਤੋਂ ਜਲਦੀ ਉਮੀਦ ਰੱਖਦੇ ਹਾਂ ਕਿ ਉਸ ਤੋਂ ਜਲਦੀ ਹੋਣਾ ਚਾਹੀਦਾ, ਕਿਉਂਕਿ Arvind kejriwal ਜੀ ਜਿਹੜੀ ਦੀ ਪਾਰਟੀ ਹੈ, ਬੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਪਾਰਟੀ ਦੱਸਦੇ ਆ। Bhagwant Mann ਸਾਹਿਬ ਬੜੀ ਨੈਤਿਕਤਾ ਦੀ ਗੱਲ ਕਰਦੇ ਆ ਔਰ ਟਿਕਟਾਂ ਦੇਣ ਤੋਂ ਪਹਿਲਾਂ ਵੀ ਕਹਿੰਦੇ ਜੀ ਅਸੀਂ 3 C ਜ਼ਰੂਰ ਦੇਖਦੇ ਹਾਂ ਕਿ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ, ਬੰਦੇ ਤੇ ਕੋਈ ਕਰਪਸ਼ਨ ਦੇ ਚਾਰਜਿਸ ਨਾ ਹੋਣ ਜਾਂ ਕੋਈ ਉਹੋ ਜਿਹੀ ਕਰੂਅਲਟੀ ਜਾਂ ਕਿਸੇ ਦੀ ਉਸ ਦੀ ਐਕਟੀਵਿਟੀ 'ਚ ਨਾ ਸ਼ਾਮਿਲ ਹੋਵੇ। ਅੱਜ ਤੱਕ ਕੋਰਟ ਨੇ ਸਜ਼ਾ ਸੁਣਾਤੀ ਹੈ। ਮੈਂ ਸਮਝਦਾ ਕਿ ਉਹਨਾਂ ਨੂੰ ਕੁਛ ਨਾ, ਵੈਸੇ ਤਾਂ ਸੁਪਰੀਮ ਕੋਰਟ ਦਾ ਹੀ ਇਹ ਆਰਡਰ ਹੈ ਕਿ ਅਨਸੀਟ ਹੋਣਾ ਚਾਹੀਦਾ, ਪਰ ਨਾ ਵੀ ਹੋਵੇ ਨੈਤਿਕਤਾ ਆਧਾਰ ਤੇ ਤਾਂ ਅਮਨ ਅਰੋੜਾ ਨੂੰ ਵੈਸੇ ਹੀ ਰਿਜ਼ਾਈਨ ਕਰਨਾ ਚਾਹੀਦਾ ਜਿਹੜੀ ਪਾਰਟੀ ਤੋਂ ਮੈਂਬਰ ਹੈ, ਜਿਹੜੀ ਨੈਤਿਕਤਾ ਦੀ ਬੜੀ ਗੱਲ ਕਰਦੇ ਆ। ਅਦਰਵਾਈਜ਼ Bhagwant Mann ਸਾਹਿਬ ਨੂੰ ਇਹਨਾਂ ਨੂੰ ਰਿਜ਼ਾਈਨ ਲੈਣਾ ਚਾਹੀਦਾ ਇਹਨਾਂ ਦਾ। ਅਸੀਂ ਉਮੀਦ ਰੱਖਦੇ
ਤੁਹਾਡਾ ਅਗਲਾ ਸਟੈਪ ਕੀ, ਤੁਹਾਡਾ ਹੁਣ ਇਸ ਫੈਸਲੇ ਤੋਂ ਬਾਅਦ ਜ਼ਮਾਨਤ ਹੋਣ ਤੋਂ ਬਾਅਦ ਅਗਲਾ ਸਟੈਪ ਕੀ ਰਹੇਗਾ?
ਹਾਂ। ਅਸੀਂ ਬਿਲਕੁਲ ਜੋ ਵੀ ਹੈ ਹਾਇਰ ਕੋਰਟ 'ਚ ਇਹ ਅਪੀਲ ਪਾਉਂਦੇ, ਅਸੀਂ ਉਹਨੂੰ ਆਪਣਾ ਪਕਸ਼ ਉੱਥੇ ਵੀ ਪੇਸ਼ ਕਰਾਂਗੇ ਔਰ ਨਾਲ ਅਸੀਂ ਆਪਣੇ ਐਡਵੋਕੇਟਸ ਨਾਲ ਸਲਾਹ ਕਰਕੇ ਪੂਰਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਜ਼ਾ ਦਾ ਵਾਧਾ ਹੋਵੇ। ਖਾਸ ਕਰਕੇ ਜਿਹੜੇ ਮੇਰੇ ਐਡਵੋਕੇਟ ਰਹੇ ਹੈ ਚੰਡੀਗੜ੍ਹ ਤੋਂ ਪ੍ਰਦੀਪ ਪ੍ਰਦੀਪ ਬਲ, ਗਗਨ ਪ੍ਰਦੀਪ ਬਲ, ਹਨਾ, ਔਰ ਇੱਥੋਂ ਸੁਸ਼ੀਲ ਵਸ਼ਿਸ਼ਟ ਔਰ ਤੇਜਪਾਲ ਜੀ, ਉਹਨਾਂ ਨੇ ਬੜਾ ਸੋਹਣੇ ਢੰਗ ਨਾਲ ਕੇਸ ਲੜਿਆ, ਜਿਹਦੇ ਕਰਕੇ ਸਾਡੀ ਜਿੱਤ ਹੋਈ ਹੈ।
ਪਰ ਪਰਿਵਾਰਿਕ ਜਿਸ ਤਰ੍ਹਾਂ ਦਾ ਰਿਸ਼ਤਾ ਵਾ, ਆਪਸ ਦੇ ਵਿੱਚ ਕਾਫੀ ਪਿਆਰ ਹੁੰਦਾ ਵਾ, ਜਿਹੜਾ ਰਿਸ਼ਤਾ ਕਾਫੀ ਕਲੋਜ਼ ਰਿਸ਼ਤਾ ਵਾ, ਪਰ ਤੁਹਾਡੇ ਆਪਸ ਦੇ ਵਿੱਚ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੋ ਗਏ ਕਿ ਇੱਕ ਦੂਜੇ ਦੇ ਇਸ ਤਰ੍ਹਾਂ ਦੇ ਮਾਮਲੇ ਦਰਜ ਹੋ ਗਏ ਜਾਂ ਇਸ ਤਰ੍ਹਾਂ ਦਾ ਇੱਕ ਦੂਜੇ ਪ੍ਰਤੀ ਜਿਹੜਾ ਵਾ ਕਬਜ਼ਾ ਜਾਂ ਮਾਰਕੁੱਟ ਕਰਨੀ ਪੈ ਗਈ?
ਇਹ ਤੁਹਾਡੀ ਗੱਲ ਠੀਕ ਹੈ ਕਿ ਪਰਿਵਾਰਿਕ ਰੋਗ ਤੇ ਰਿਸ਼ਤੇ ਵੀ ਹੁੰਦੇ ਆ, ਪਰ ਕਈ ਵਾਰੀ ਜਿਹੜਾ ਪੈਸਾ ਔਰ ਪਾਵਰ ਹੈ ਨਾ, ਰਿਸ਼ਤਿਆਂ ਤੋਂ ਉੱਪਰ ਉੱਠ ਜਾਂਦਾ ਹੈ ਨਾ, ਦਿਮਾਗ ਤੇ ਇੰਨੀ ਪਾਵਰ ਚੜ੍ਹ ਜਾਂਦੀ ਹੈ ਕਿ ਉਹ ਰਿਸ਼ਤਿਆਂ ਨੂੰ ਵੀ ਭੁੱਲ ਜਾਂਦਾ। ਔਰ ਖਾਸ ਕਰਕੇ ਆਪਾਂ ਸੋਸ਼ਲੀ ਸੁਸਾਇਟੀ 'ਚ ਇੱਕ ਵੱਡੇ ਜੀਜਾ ਫਾਦਰ ਦੇ ਸਮਾਨ ਆਪਾਂ ਸਮਝਦੇ ਹਾਂ, ਜੇ ਤੁਸੀਂ ਉਹਨਾਂ ਦੇ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਹਨਾ ਮਾਰ ਕੁਟਾਈ ਕਰੋ, ਤੇ ਤੁਸੀਂ ਸਮਝਦੇ ਹੋ ਵੀ ਹਨਾ ਆਪਣੀ ਸੁਸਾਇਟੀ 'ਚ ਉਸ ਨੂੰ ਵੀ ਕਿਵੇਂ ਲਿਆ ਜਾਂਦਾ, ਔਰ ਫਿਰ ਆਪਣੀ ਅਣਖ ਤਾਂ ਅਣਖ ਹੀ ਹੁੰਦੀ ਹੈ, ਰਾਈਟ?
ਜੀ। ਇਹ ਰਾਜਨੀਤੀ
ਜਲੀਲ ਨਹੀਂ ਕੋਈ ਹੋਣਾ ਚਾਹੂਗਾ। ਪਿਆਰ ਨਾਲ ਕੁਝ ਵੀ ਬੰਦਾ ਇੱਕ ਦੂਜੇ ਨੂੰ ਦੇ ਲੈ ਸਕਦਾ, ਪਰ ਜੇ ਕੋਈ ਵੰਗਾਰੇ ਕਿਸੇ ਦੀ ਅਣਖ ਨੂੰ ਜਲੀਲ ਕਰੇ, ਉਹ ਚੀਜ਼ ਬਰਦਾਸ਼ਤ ਨਹੀਂ।
ਜੀ ਬਿਲਕੁਲ। ਇਹ ਰਾਜਨੀਤੀ ਦੇ ਕਰਕੇ ਸਾਰਾ ਕੁਝ ਹੋਇਆ, ਕਿਉਂਕਿ ਤੁਸੀਂ ਵੀ ਰਾਜਨੀਤੀ ਦੇ ਵਿੱਚ ਬਿਲੋਂਗ ਕਰਦੇ ਹੋ, ਇੱਕੋ ਹੀ ਸੇਮ ਕਨਸਟੀਟੂਐਂਸੀ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਵੀ ਕਾਂਗਰਸ ਤੋਂ ਪਹਿਲਾਂ ਸੀਗੇ, ਅਮਨ ਅਰੋੜਾ ਵੀ ਕਾਂਗਰਸ ਤੋਂ ਸੀਗੇ, ਆਪਸ ਦੇ ਵਿੱਚ ਰਾਜਨੀਤੀ ਦੇ ਕਾਰਨ ਡਿਫਰੈਂਸਸ ਆਏ?
ਇਹ ਅਮਨ ਅਰੋੜਾ ਤਾਂ ਦੇਖੋ, ਜਦੋਂ ਮੇਰੀ ਸ਼ਾਦੀ ਹੋਈ ਹੈ 1987 ਚ, 12-13 ਸਾਲਾਂ ਦਾ, ਇਹਨੂੰ ਰਾਜਨੀਤੀ ਦੀ ਆਰ ਵੀ ਨਹੀਂ ਪਤਾ ਹੋਣਾ, ਰਾਈਟ?
ਜੀ।
ਔਰ ਬਾਊ ਭਗਵਾਨ ਦਾਸ ਅਰੋੜਾ ਜਿਹੜੇ ਮੇਰੇ ਸਸੁਰ ਸੀ, ਉਹ ਵੀ ਕਦੀ ਰਾਜਨੀਤੀ 'ਚ ਇਸ ਲੈਵਲ 'ਚ ਨਹੀਂ ਰਹੇ ਸੀ।
ਜੀ। ਜੀ।
ਮੈਂ ਤਾਂ 1980 ਦਾ ਯੂਨੀਵਰਸਿਟੀ ਦਾ ਇਲੈਕਸ਼ਨ ਲੜ ਰਿਹਾ, ਕਾਲਜਾਂ ਦੇ ਇਲੈਕਸ਼ਨ ਲੜ ਰਿਹਾ, ਸੈਨੇਟ ਦਾ ਮੈਂਬਰ ਰਿਹਾ, ਕਾਂਗਰਸ 'ਚ ਮੈਂ ਜਨਰਲ ਸੈਕਟਰੀ ਸੀਗਾ।
ਹੂੰ। ਹੂੰ।
ਤੇ ਚਲੋ ਤੁਸੀਂ ਹੋਰ ਵੀ ਇਨਕੁਆਇਰ ਕਰੋਗੇ ਕਿ ਇਹ ਪਰਿਵਾਰ ਰਾਜਨੀਤੀ 'ਚ ਕਿਵੇਂ ਆਇਆ। ਦੇਖੋ, ਕਿਸਮਤ ਉਹਨਾਂ ਦੀ ਸੀ, ਬਾਊ ਭਗਵਾਨ ਦਾਸ ਅਰੋੜਾ ਜੀ ਦੀ ਦਲੇਰੀ ਸੀ, ਹਿੰਮਤ ਸੀ, ਕੰਮ ਕਰਨ ਦਾ ਜਜ਼ਬਾ ਸੀ, ਇਹ ਸਭ ਉਹਨਾਂ ਦਾ ਸੀ।
ਜੀ। ਜੀ।
ਪਰ ਉਸ ਪਰਿਵਾਰ 'ਚ ਰਾਜਨੀਤੀ 'ਚ ਕੌਣ ਜ਼ਰੀਆ ਬਣਿਆ, ਇਹ ਤੁਸੀਂ ਫਰਦਰ ਇਨਕੁਆਇਰੀ ਕਰਿਆ ਜੀ, ਪਤਾ ਲੱਗੂ ਕਿ ਰਾਜਨੀਤੀ 'ਚ ਕਿਵੇਂ ਆਇਆ ਪਰਿਵਾਰ।
ਹੂੰ। ਤੁਸੀਂ ਅਮਨ ਅਰੋੜਾ ਦੇ ਤੁਸੀਂ ਇੱਕੋ ਟਾਈਮ ਤੇ ਆਪਸ ਵਿੱਚ ਆਮਣੇ ਸਾਹਮਣੇ ਵੀ ਹੋਏ ਹੋ ਰਾਜਨੀਤੀ ਵਿੱਚ, ਇਲੈਕਸ਼ਨ ਵੀ ਲੜੇ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਲੈਕਸ਼ਨ ਲੜੇ ਆ। ਪਹਿਲਾਂ ਇਹ ਲੜਿਆ ਮੇਰੀ ਵਾਈਫ ਸੋਨੀਆ ਅਰੋੜਾ ਨੂੰ 2002 ਤੋਂ ਬਾਊਜੀਆਂ ਦੀ ਡੈਥ ਤੋਂ ਬਾਅਦ, ਜਿਹੜੀ ਅਨਨੈਚੁਰਲ ਡੈਥ ਹੋਈ ਸੀ 2000 'ਚ, ਉਹ ਸਿਟਿੰਗ MLA ਸੀ, ਰਾਈਟ?
ਹੂੰ।
ਔਰ ਉਦੋਂ 2002 ਦੇ ਵਿੱਚ ਇੱਕ ਤਾਂ ਇਹਨੂੰ ਸਵਾਲ ਵੀ ਹੈ ਅਮਨ ਅਰੋੜਾ ਨੂੰ ਕਿ ਤੈਨੂੰ ਉਦੋਂ ਪਾਰਟੀ ਨੇ ਟਿਕਟ ਕਿਉਂ ਨਹੀਂ ਦਿੱਤੀ ਬਾਊਜੀਆਂ ਦੀ ਡੈਥ ਤੋਂ ਬਾਅਦ?
ਜੀ।
ਤੂੰ ਐਲੀਜੀਬਲ ਸੀ, ਤੇਰੀ ਉਮਰ ਸੀ, ਤੈਨੂੰ ਪੋਲਿਟਿਕਸ ਇੰਟਰਸਟ ਸੀਗਾ, ਤੈਨੂੰ ਕਿਉਂ ਨਹੀਂ ਟਿਕਟ ਦਿੱਤੀ?
ਜੀ।
2000 ਚ ਨਹੀਂ ਦਿੱਤੀ, 2002 ਚ ਨਹੀਂ ਦਿੱਤੀ, ਸੋਨੀਆ ਅਰੋੜਾ ਨੂੰ ਟਿਕਟ ਦਿੱਤੀ। ਕੀ ਤੂੰ ਇੰਡੀਪੈਂਡੈਂਟ ਨਹੀਂ ਖੜਾ ਸੀ ਉਦੋਂ?
ਜੀ।
ਆਪਦੀ ਸਿਸਟਰ ਬਾਊਜੀਆਂ ਦੀ ਵੱਡੀ ਲੜਕੀ ਦੇ ਖਿਲਾਫ ਨਹੀਂ ਖੜਾ ਸੀ? ਤੂੰ ਸਾਰੀਆਂ ਆਪਣੀਆਂ ਸ਼ਰਤਾਂ ਮਨਾਉਣ ਤੋਂ ਬਾਅਦ ਵੀ ਵਿਰੋਧ ਕੀਤਾ ਕਿ ਨਹੀਂ ਕੀਤਾ?
ਜੀ। ਜੀ।
ਤੂੰ ਵਿਰੋਧ ਕਰੇਗਾ ਤੇ ਦੂਜਿਆਂ ਨੇ ਤਾਂ ਫਿਰ ਹੱਥਾਂ 'ਚ ਚੂੜੀਆਂ ਨਹੀਂ ਪਾਈਆਂ, ਰਾਈਟ? ਤੇ ਉਹ ਠੀਕ ਹੈ, ਤੇ ਪਹਿਲਾ ਸਟੈਪ ਤੁਸੀਂ ਲਿਆ ਤਾਂ ਫਿਰ ਅਸੀਂ ਵੀ ਦੋ ਸਟੈਪ ਲੈ ਸਕਦੇ ਹਾਂ।
ਸੋ ਉਦੋਂ ਦਾ ਚੱਲਿਆ, ਨੋ ਡਾਊਟ। 2002 ਚ ਸੋਨੀਆ ਨੂੰ, ਮੇਰੀ ਵਾਈਫ ਨੂੰ ਟਿਕਟ ਮਿਲੀ ਹੈ, ਬਾਬੂ ਭਗਵਾਨ ਦਾਸ ਅਰੋੜੇ ਦੀ ਬੇਟੀ ਨੂੰ, ਇੰਡੀਪੈਂਡੈਂਟ ਖੜਿਆ, ਹਾਰ ਗਏ ਅਸੀਂ ਇਲੈਕਸ਼ਨ, ਪਰ 5 ਸਾਲ ਕੰਮ ਕੀਤਾ। 2007 ਚ ਇਹਨੂੰ ਟਿਕਟ ਮਿਲੀ ਹੈ, ਮੈਂ ਇੰਡੀਪੈਂਡੈਂਟ ਖੜਾ, ਮੈਂ 19,000 ਦੇ ਲਗਭਗ ਵੋਟਾਂ ਲੈ ਕੇ ਗਿਆ, ਇਹ 10,000 ਤੇ ਹਾਰਿਆ। ਇਹੀ ਰੰਜਿਸ਼ ਸੀ ਇਹਦੇ ਕੋਲ ਦਿਮਾਗ 'ਚ ਵੀ ਜੇ ਰਜਿੰਦਰ ਦੀਪਾ ਸੁਨਾਮ 'ਚ ਰਹਿੰਦਾ ਤਾਂ ਮੈਂ ਸ਼ਾਇਦ ਇੱਥੋਂ ਕਦੀ MLA ਨਹੀਂ ਬਣ ਸਕੂੰਗਾ, ਸ਼ਾਇਦ ਇਸੇ ਵਜ੍ਹਾ ਨਾਲ ਮੇਰੇ ਤੇ ਇਹਨੇ ਅਟੈਕ ਕੀਤਾ।
ਤਾਂ ਲੱਗਦਾ ਕਿ ਪਰਿਵਾਰ ਦੇ ਆਪਸੀ ਰਿਸ਼ਤਿਆਂ ਦੇ ਉੱਤੇ ਰਾਜਨੀਤੀ ਜ਼ਿਆਦਾ ਹਾਵੀ ਹੋਈ ਹੈ?
ਦੇਖੋ, ਜਦੋਂ ਤਾਂ ਦੇਖੋ ਪਿਆਰ ਹੋਵੇ, ਭਾਵੇਂ ਪਰਿਵਾਰ 'ਚ ਹੋਵੇ ਜਾਂ ਪਰਿਵਾਰ ਤੋਂ ਬਾਹਰ ਵੀ ਹੋਵੇ, ਫਿਰ ਤਾਂ ਬੰਦਾ ਕਿਸੇ ਦਾ ਗਲਾ ਵੀ ਲੈ ਸਕਦਾ, ਠੀਕ ਹੈ ਨਾ।
ਜੀ ਜੀ,
ਰਾਜਨੀਤੀ ਦੀ ਇੱਕ ਸੀਟ ਜਾਂ ਉਹਦੀ ਤਾਂ ਗੱਲ ਹੀ ਕੋਈ ਨਹੀਂ, ਪਰ ਜਿੱਥੇ ਅੱਖ ਮੈਲੀ ਹੋ ਜੇ, ਤੁਸੀਂ ਵਾਰ ਕਰ ਜਾਓ, ਤੁਹਾਡਾ ਜਿੱਥੇ ਹੱਕ ਨਹੀਂ ਬਣਦਾ, ਤੁਸੀਂ ਦੂਜੇ ਦਾ ਹੱਕ ਖੋਹੋ, ਕਿਸੇ ਨੂੰ ਜਲੀਲ ਕਰੋ, ਕਿਸੇ ਦੀ ਅਣਖ ਨੂੰ ਵੰਗਾਰੋ, ਫਿਰ ਉਹ ਪਰਿਵਾਰ ਨਹੀਂ ਹੁੰਦੇ ਉੱਥੇ।
ਜੀ।
ਉੱਥੇ ਫਿਰ ਰਿਸ਼ਤਾ ਜਦੋਂ ਪਰਿਵਾਰ ਵਾਲਾ ਰਵੇ ਹੀ ਨਾ, ਹੈ ਨਾ। ਅੱਜ ਜ਼ਰੂਰ ਆਮ ਲੋਕਾਂ ਨੂੰ ਲੱਗ ਰਿਹਾ ਹੋਣਾ ਵੀ ਪਰਿਵਾਰ ਹੈ, ਇਹ ਨਹੀਂ ਹੋਣਾ ਚਾਹੀਦਾ, ਪਰ ਜਦੋਂ ਕੋਈ ਪਰਿਵਾਰ ਹੀ ਨਾ ਹੋਵੇ, ਤੁਸੀਂ ਇੱਕ ਦੂਜੇ ਨੂੰ ਇੰਨਾ ਤੁਸੀਂ ਅਟੈਕ ਕਰੋ, ਰਾਈਟ, ਤੇ ਫਿਰ ਉਹ ਉੱਥੇ ਫਿਰ ਭੱਜਦਿਆਂ ਨੂੰ ਵਾਹਨ ਬਰਾਬਰ ਹੁੰਦੇ।
ਜੀ, ਠੀਕ ਹੈ। ਤੁਸੀਂ ਹੁਣ ਇਸ ਫੈਸਲੇ ਨੂੰ ਅੱਗੇ ਕਾਨੂੰਨੀ ਆਪਣੇ ਮਾਹਿਰਾਂ ਨਾਲ ਸਲਾਹ ਕਰਕੇ
ਮਾਹਿਰਾਂ ਨਾਲ ਸਲਾਹ ਅੱਗੇ ਵੀ ਕਰਾਂਗੇ।
ਤੇ ਸਰਕਾਰ ਤੋਂ ਤੇ ਵਿਧਾਨ ਸਭਾ ਸਪੀਕਰ ਤੋਂ ਅਪੀਲ ਕਰਦੇ ਹੋ ਕਿ ਜੋ ਵੀ ਹੈ ਜੋ ਸੰਵਿਧਾਨ ਦੇ
ਇਮੀਡੀਏਟ ਇਹਨਾਂ ਨੂੰ, ਕਿਉਂਕਿ ਜੋ ਸੁਪਰੀਮ ਕੋਰਟ ਦਾ, ਉਹਨਾਂ ਨੇ ਬਿਲਕੁਲ ਸੁਪਰੀਮ ਕੋਰਟ ਨੇ ਇੱਕ ਲੀਲੀ ਵਾਸੂਦੇਵਾ ਦਾ ਇਹ ਫੈਸਲੇ 'ਚ ਕਿਹਾ ਕਿ ਵਿਦ ਇਮੀਡੀਏਟ ਇਫੈਕਟ ਅਨਸੀਟਡ ਹੋਊਗਾ MLA, MLC, MP। I ਥਿੰਕ ਉਹ ਸੁਪਰੀਮ ਕੋਰਟ ਤੋਂ ਉੱਤੇ ਦਾ ਵਿਧਾਨ ਸਭਾ ਸਪੀਕਰ ਨਹੀਂ ਹੈਗੇ, ਕਰਨਾ ਹੀ ਪਏਗਾ ਉਹਨਾਂ ਨੂੰ।
ਜੀ ਜੀ, ਧੰਨਵਾਦ, ਧੰਨਵਾਦ ਚਰਚਾ ਨਾਲ ਗੱਲਬਾਤ ਕਰਨ ਲਈ ਧੰਨਵਾਦ।